ਇਹ ਕਿਸਾਨ ਆਪਣੇ ਹੱਕਾਂ ਦੀ ਨਹੀਂ, ਪੂਰੇ ਮੁਲਕ ਦੇ ਹੱਕਾਂ ਦੀ ਲੜਾਈ ਲੜ ਰਿਹਾ। ਕੋ ਇਹ ਇਕੱਲੀ ਹਰਿਆਣੇ ਸਰਕਾਰ ਦਾ ਨਹੀਂ ਗੱਲ, ਇਹ ਸੈਂਟਰ ਗੌਰਮੈਂਟ ਦੇ ਨਾਲੇ ਖੱਟੜ ਵੀ ਰਲਿਆ ਹੋਇਆ।
ਹੂੰ ਜੀ।
ਕੋਈ ਗੱਲ ਨਹੀਂ, ਖੱਟੜ ਦੀ ਮੰਗ ਨੂੰ ਤਾਂ ਵਿਆਹ ਕੇ ਹੀ ਜਾਵਾਂਗੇ।
ਹੂੰ
ਪਹਿਲਾਂ ਵੀ ਵਿਆਹ ਕੇ ਗਏ ਸੀ, ਹੁਣ ਫੇਰ ਵਿਆਹ ਕੇ ਜਾਵਾਂਗੇ। ਕੋਈ ਇਹੋ ਜਿਹੀ ਗੱਲ ਨੂੰ ਇਹਨਾਂ ਛੜਿਆਂ ਨੂੰ ਕੀ ਪਤਾ ਆ।
ਜਿਹੜੀਆਂ ਫੌਜਾਂ ਹੁੰਦੀਆਂ, ਉਹ ਹੁੰਦੀਆਂ ਦੂਜੇ ਮੁਲਕ ਨਾਲ ਲੜਨ ਵਾਸਤੇ, ਨਾ ਕਿ ਆਪਣੇ ਮੁਲਕ ਨੂੰ ਉਜਾੜਨ ਵਾਸਤੇ।
ਜੀ। ਜੀ।
ਸਾਨੂੰ ਉਧਰਲੇ ਪਾਸੇ ਪਾਕਿਸਤਾਨ ਨੇ ਰੋਕ ਲਿਆ, ਇੱਧਰ ਹਰਿਆਣੇ ਨੇ ਰੋਕ ਲਿਆ।
ਹੂੰ
ਪੰਜਾਬੀ ਜ਼ਿਆਦਾ ਫਿਰ ਸੂਬਾ ਸਟੇਟ ਜਿਹੜੀ ਹੈਗੀ ਕੱਢ ਦਿਓ ਬਾਹਰ, ਹਿੰਦੁਸਤਾਨ ਤੋਂ ਬਾਹਰ ਕੱਢ ਦਿਓ, ਅਸੀਂ ਆਪਣੀ ਲੜਾਈ ਆਪ ਕਰ ਲਾਂਗੇ। ਜਿਹੜਾ ਪੰਜਾਬ ਸਾਰੀ ਦੁਨੀਆ ਦਾ ਢਿੱਡ ਭਰ ਸਕਦਾ, ਉਹ ਪੰਜਾਬ ਕੀ ਆਪਣੇ ਪੰਜਾਬ ਲਈ ਨਹੀਂ ਕਰੂਗਾ?
ਬਾਤ ਕਰਾਉਂਦੇ ਆ ਜਿਹੜੇ ਇੱਥੇ ਕਿਸਾਨ ਨੇ। ਅ, ਭਾਜੀ, ਗੱਲ ਕਰੀਏ ਹੈ ਨਾ, ਸਰਕਾਰ, ਹਰਿਆਣਾ ਸਰਕਾਰ ਉੱਥੇ ਐਡੇ ਐਡੇ ਆਂਸੂ ਗੈਸ ਦੇ ਗੋਲਿਆਂ ਤੇ ਪੈਸੇ ਲਾ ਸਕਦੀ ਹੈ, ਹੈ ਨਾ, ਐਮਐਸਪੀ ਮਾਫ ਨਹੀਂ ਕਰ ਸਕਦੀ।
ਦੇਖੋ, ਜਿਹੜੀ ਐਮਐਸਪੀ ਦੀ ਗੱਲ ਹੈ ਨਾ, ਇਹ ਕਿਸਾਨ ਆਪਣੇ ਹੱਕਾਂ ਦੀ ਨਹੀਂ, ਪੂਰੇ ਮੁਲਕ ਦੇ ਹੱਕਾਂ ਦੀ ਲੜਾਈ ਲੜ ਰਿਹਾ।
ਹੂੰ ਹੂੰ
ਇਹਦੇ ਵਿੱਚ ਜਿਹੜਾ ਬੰਦਾ ਕਣਕ ਦਾ, ਕਿਸਾਨ ਦਾ ਕੰਮ ਹੈ ਫਸਲ ਨੂੰ ਉਗਾਉਣਾ, ਉਗਾ ਕੇ ਉਹਨੂੰ ਵੇਚਣਾ।
ਹੂੰ ਜੀ, ਹੂੰ
ਜਿਹੜੇ ਬੰਦੇ ਨੇ ਖਰੀਦ ਕੇ ਉਹਦਾ ਆਟਾ ਖਾਣਾ, ਦਾਲਾਂ ਖਾਣੀਆਂ ਜਾਂ ਹੋਰ ਸਾਜ਼ੋ ਸਮਾਨ ਖਾਣਾ, ਉਸ ਬੰਦੇ ਇਨਸਾਨ ਨੂੰ ਕਿੰਨਾ ਫਾਇਦਾ ਹੋਊਗਾ ਐਮਐਸਪੀ ਦਾ?
ਹੂੰ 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 ਜੀ।
ਅੱਜ ਕਣਕ ਦਾ ਰੇਟ ਸੈਂਟਰ ਗੌਰਮੈਂਟ ਨੇ ਬਾਈ ਸੌ ਪਝੱਤਰ ਰੁਪਈਏ ਕੀਤਾ।
ਹੂੰ
ਕਣਕ ਵੱਧ ਤੇ ਵੱਧ ਤੁਸੀਂ ਪੱਚੀ ਛੱਬੀ ਸੌ ਰੁਪਏ ਖਰੀਦ ਲਓ, ਦੋ ਸੌ ਤਿੰਨ ਸੌ ਰੁਪਏ ਵਪਾਰੀ ਮਾਰਜਨ ਲੈ ਜਾਓ।
ਜੀ।
ਜਦੋਂ ਆਪਾਂ ਆਲੂ ਦੀ ਬੋਰੀ ਜ਼ਿਮੀਂਦਾਰ ਤੋਂ ਡੇਢ ਦੋ ਸੌ ਰੁਪਏ ਦੀ ਖਰੀਦਦੇ ਆ, ਉਹੀ ਬੋਰੀ ਦੋ ਤਿੰਨ ਮਹੀਨੇ ਬਾਅਦ ਵਪਾਰੀ ਪੰਦਰਾਂ ਸੌ ਨੂੰ ਵੇਚ ਰਿਹਾ।
ਹੂੰ ਹੂੰ ਹੂੰ
ਉਹਦਾ ਨੁਕਸਾਨ ਕਿਹਦਾ? ਆਮ ਜਨਤਾ ਦਾ ਨੁਕਸਾਨ ਹੈ, ਕਿਹਦਾ ਨੁਕਸਾਨ ਹੈ? ਇਹ ਸਰਕਾਰ ਦੇ ਕਾਨੂੰਨ ਇਹੋ ਜਿਹੇ ਆ ਕਿ ਅਸੀਂ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣਾ।
ਹੂੰ ਤੁਸੀਂ ਦੇਖ ਰਹੇ ਹੋ ਹਰਿਆਣਾ ਸਰਕਾਰ ਹੈ ਨਾ ਵੀ ਆਂਸੂ ਦੇ ਗੈਸ ਗੋਲੇ ਤੇ ਉਹਦੇ ਉਸ ਤੇ ਪੈਸਾ ਲਾ ਸਕਦੀ ਹੈ, ਐਡੇ ਐਡੇ ਹੈ ਨਾ ਬੈਰੀਕੇਡਸ ਬਣਾ ਕੇ ਉਹਨਾਂ ਤੇ ਪੈਸਾ ਲਾ ਸਕਦੀ ਹੈ, ਪਰ ਐਮਐਸਪੀ ਮਾਫ ਨਹੀਂ ਕਰ ਸਕਦੀ।
ਦੇਖੋ, ਇਹ ਇਕੱਲੀ ਹਰਿਆਣੇ ਸਰਕਾਰ ਦਾ ਨਹੀਂ ਗੱਲ, ਇਹ ਸੈਂਟਰ ਗੌਰਮੈਂਟ ਦੇ ਨਾਲੇ ਖੱਟੜ ਵੀ ਰਲਿਆ ਹੋਇਆ।
ਹੂੰ ਜੀ।
ਕੋਈ ਗੱਲ ਨਹੀਂ, ਖੱਟੜ ਦੀ ਮੰਗ ਨੂੰ ਤਾਂ ਵਿਆਹ ਕੇ ਹੀ ਜਾਵਾਂਗੇ।
ਹੂੰ
ਪਹਿਲਾਂ ਵੀ ਵਿਆਹ ਕੇ ਗਏ ਸੀ, ਹੁਣ ਫੇਰ ਵਿਆਹ ਕੇ ਜਾਵਾਂਗੇ। ਕੋਈ ਇਹੋ ਜਿਹੀ ਗੱਲ ਨੂੰ ਇਹਨਾਂ ਛੜਿਆਂ ਨੂੰ ਕੀ ਪਤਾ ਆ ਕਿ ਕੀ ਕੁਛ ਹੈ ਹੁਣ ਚਾਹੀਦਾ ਘਰਾਂ ਦੇ ਵਿੱਚ।
ਹੂੰ ਜੀ।
ਨਹੀਂ, ਇਹਨਾਂ ਨੇ ਇਹਨਾਂ ਨੇ ਕਰਨਾ।
ਕੀ ਕਹਿਣਾ ਚਾਹੋਗੇ ਬਾਪੂ ਜੀ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਜਿਹੜਾ ਜ਼ਿਮੀਂਦਾਰਾਂ ਦਾ ਹੱਕ ਆ, ਉਹ ਮਿਲਣਾ ਚਾਹੀਦਾ।
ਜੀ ਹੂੰ
ਇਹਨੂੰ ਵੋਟਾਂ ਪਾ ਕੇ ਅਸੀਂ ਪ੍ਰਧਾਨ ਮੰਤਰੀ ਬਣਾਇਆ।
ਹੂੰ
ਜਿਹੜੀਆਂ ਫੌਜਾਂ ਹੁੰਦੀਆਂ, ਉਹ ਹੁੰਦੀਆਂ ਦੂਜੇ ਮੁਲਕ ਨਾਲ ਲੜਨ ਵਾਸਤੇ, ਨਾ ਕਿ ਆਪਣੇ ਮੁਲਕ ਨੂੰ ਉਜਾੜਨ ਵਾਸਤੇ।
ਜੀ। ਜੀ।
ਇਹ ਕਹਿੰਦੇ ਅਸੀਂ ਜੀ ਦੁੱਗਣੀ ਕਰ ਦਾਂਗੇ ਤੁਹਾਡੀ ਇਨਕਮ ਜਿਹੜੀ ਆ।
ਹੂੰ
ਆ ਦੋ ਤਿੰਨ ਸਾਲ ਹੋ ਗਏ ਆ, ਦੁੱਗਣੀ ਇਹਨਾਂ ਨੇ ਕਿਹੜੀ ਕੀਤੀ ਆ ਜੀ?
ਹੂੰ ਤੁਸੀਂ ਦੇਖ ਰਹੇ ਹੋ ਪਿੱਛੇ ਹੈ ਨਾ ਆਂਸੂ ਗੈਸ ਦੇ ਗੋਲੇ ਡਰੋਨ ਨਾਲ ਛੱਡੀ ਜਾ ਰਹੇ ਹੈ।
ਅਸੀਂ ਧੁਰ ਤੋਂ ਆਏ ਜੀ, ਧੁਰ ਧੁਰ ਤੋਂ ਆਏ ਆ।
ਤੁਸੀਂ ਤੁਸੀਂ ਬਜ਼ੁਰਗ ਹੋ ਹੈ ਨਾ, ਤੁਹਾਡੀ ਤੱਕ ਤਾਂ ਉਹ ਨਹੀਂ ਦੇਖ ਰਹੇ ਵੀ ਹਾਂ ਇਹ ਵਿੱਚ ਬਜ਼ੁਰਗ ਵੀ ਨੇ, ਕਈ ਬੱਚੇ ਵੀ ਨੇ, ਕਈ ਨੌਜਵਾਨ ਵੀ ਨੇ, ਨਹੀਂ ਦੇਖ ਰਹੇ।
ਇਹ ਜਿਹੜੀ ਗੱਲ ਆ ਨਾ,
ਨੌਜਵਾਨ ਜ਼ਿਆਦੇ ਜੀ। ਹਾਂਜੀ ਹਾਂਜੀ ਜੀ।
ਵੀਹ ਵੀਹ ਪੱਚੀ ਬੰਦੇ ਸਾਡੇ ਫੱਟੜ ਹੋ ਚੁੱਕੇ ਸਵੇਰ ਦੇ, ਹੋਰ ਵੀ ਹਲੇ ਤੱਕ ਪਤਾ ਨਹੀਂ ਕਿੰਨੇ ਕੁ ਹੋਣੇ। ਬਾਰਡਰਾਂ ਤੇ ਲੜਨੇ ਵਾਲੇ ਵੀ ਅਸੀਂ ਪੰਜਾਬੀ, ਸਾਨੂੰ ਉਧਰਲੇ ਪਾਸੇ ਪਾਕਿਸਤਾਨ ਨੇ ਰੋਕ ਲਿਆ, ਇੱਧਰ ਹਰਿਆਣੇ ਨੇ ਰੋਕ ਲਿਆ। ਪੰਜਾਬੀ ਜ਼ਿਆਦਾ ਫਿਰ ਸੂਬਾ ਸਟੇਟ ਜਿਹੜੀ ਹੈਗੀ ਕੱਢ ਦਿਓ ਬਾਹਰ, ਹਿੰਦੁਸਤਾਨ ਤੋਂ ਬਾਹਰ ਕੱਢ ਦਿਓ, ਅਸੀਂ ਆਪਣੀ ਲੜਾਈ ਆਪ ਕਰ ਲਾਂਗੇ। ਜਿਹੜਾ ਪੰਜਾਬ ਸਾਰੀ ਦੁਨੀਆ ਦਾ ਢਿੱਡ ਭਰ ਸਕਦਾ, ਉਹ ਪੰਜਾਬ ਕੀ ਆਪਣੇ ਪੰਜਾਬ ਲਈ ਨਹੀਂ ਕਰੂਗਾ? ਅੱਜ
ਪਿੱਛੇ ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਰਹੀ ਹੈ, ਹੈ ਨਾ, ਕਿਵੇਂ ਦੇਖ ਰਹੇ ਹੋ?
ਲਗਾਤਾਰ ਲਗਾਤਾਰ ਜੀ, ਸਾਡੀਆਂ ਅੱਖਾਂ ਨਿਕਲ ਗਈਆਂ, ਸਾਡੀਆਂ ਅੱਖਾਂ ਲਾਲ ਆ, ਦੇਖਦਾ ਕੱਖ ਨਹੀਂ, ਟਾਇਰ ਪਾੜ ਦਿੱਤੇ ਜੀ।
ਦੇਖੋ ਜੀ, ਧਮਾਕਿਆਂ ਦੀ ਆਵਾਜ਼ ਆਉਂਦੀ ਆ, ਉਹਦੇ ਨਾਲ ਅਸੀਂ ਫੱਟੜ ਹੋ ਰਹੇ ਆ। ਟਰੈਕਟਰਾਂ ਦੇ ਟਾਇਰ, ਗੋਲੀਆਂ ਮਾਰ ਕੇ ਟਰੈਕਟਰਾਂ ਦੇ ਟਾਇਰ ਪਾੜ ਦਿੱਤੇ, ਠੀਕ ਆ।
ਜੀ।
ਪਰ ਸਾਡੇ ਵਿੱਚ ਵੀ ਜੋਸ਼ ਬਹੁਤ ਆ। ਇਹ ਜਿਹੜਾ ਸਮਾਂ ਹੈ ਨਾ, ਇਹ ਇੱਕ ਪੰਜਾਬ ਦੀ ਸਿੱਖ ਕੌਮ ਦੀ ਪ੍ਰੀਖਿਆ ਦਾ ਸਮਾਂ ਆ। ਜਿਹੜੇ ਰਾਜਿਆਂ ਨੇ ਕਿਲ੍ਹੇ ਦੇ ਵਿੱਚ ਗੁਰੂ ਸਾਹਿਬ ਨੂੰ ਛੇ ਸੱਤ ਮਹੀਨੇ ਰਾਸ਼ਨ ਪਾਣੀ ਬੰਦ ਕਰਕੇ ਰੋਕ ਰੱਖਿਆ, ਉਹਨੇ ਕਿਸੇ ਨੇ ਗਊ ਦੀਆਂ ਕਸਮਾਂ ਖਾ ਲਈਆਂ, ਕਿਸੇ ਨੇ ਕੁਰਾਨ ਸ਼ਰੀਫ ਦੀਆਂ ਕਸਮਾਂ ਖਾ ਲਈਆਂ। ਫੇਰ ਉਹਨੇ ਪਿੱਛੇ ਤੋਂ ਜਦੋਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਤਾਂ ਪਿੱਛੇ ਤੋਂ ਆ ਕੇ ਹੱਲਾ ਬੋਲ ਕੇ ਅਟੈਕ ਕੀਤਾ। ਗੁਰੂ ਸਾਹਿਬ ਨੇ ਸਾਡੇ ਵਾਸਤੇ ਸਾਰਾ ਪਰਿਵਾਰ ਆਪਣਾ ਵਾਰ ਦਿੱਤਾ। ਅਸੀਂ ਉਸੇ ਗੁਰੂ ਦੇ ਸਿੱਖ ਹਾਂ। ਇਹ ਜਿਹੜੀ ਪਗੜੀ ਆ, ਸਾਨੂੰ ਆਪਣੇ ਪਰਿਵਾਰ ਵਾਰ ਕੇ ਗੁਰੂ ਸਾਹਿਬ ਨੇ ਦਿੱਤੀ ਆ। ਇਸ ਪਗੜੀ ਦੀ ਲਾਜ ਰੱਖਣ ਲਈ ਜੇ ਸਾਨੂੰ ਜਿੱਥੇ ਪਹਿਲਾਂ ਇੰਨੇ ਸੈਂਕੜੇ ਹਜ਼ਾਰਾਂ ਸ਼ਹੀਦ ਹੋਏ ਆ, ਜੇ ਹੋਰ ਵੀ ਹੋ ਜਾਵੇ ਕੋਈ ਨੁਕਸਾਨ ਨਹੀਂ, ਪੰਜਾਬ ਦੀ ਲਾਜ ਰੱਖਾਂਗੇ ਜੀ।
ਪੰਜਾਬ ਦੀ ਲਾਜ ਰੱਖਣ ਲਈ।
ਮਰਨਾ ਜ਼ਿੰਦਗੀ 'ਚ ਇੱਕ ਵਾਰੀ ਆ, ਦੂਜੀ ਵਾਰੀ ਨਹੀਂ ਮਰਨਾ। ਕੋਈ ਗੱਲ ਨਹੀਂ, ਜੇ ਖੱਟੜ ਦੀ ਗੋਲੀ ਨਾਲ ਮਰਨਾ ਹੋਊਗਾ ਤਾਂ ਤਾਂ ਵੀ ਮਨਜ਼ੂਰ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਡਰਨੇ ਦੀ ਕੋਈ ਗੱਲ ਨਹੀਂ ਹੈ।
ਜੀ ਸਰ, ਤੁਸੀਂ ਗੱਲ ਕਰ ਰਹੇ ਸੀ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਸੀ?
ਬਾਈ ਜੀ, ਆਪਾਂ ਉਹਨਾਂ ਦੇ ਵਾਰਸਾਂ ਜਿਨ੍ਹਾਂ ਨੇ ਮੁਲਤਾਨ ਦਾ ਕਿਲ੍ਹਾ ਵੀ ਢਾਇਆ ਸੀਗਾ, ਆਪਣੇ ਭੰਗੀ ਤੋਪ ਦੇ ਥੱਲੇ ਆਪਣੇ ਮੋਢੇ ਦਿੱਤੇ ਸੀਗੇ ਪਹੀਆ ਟੁੱਟਣ ਪਹੀਆ ਟੁੱਟਣ ਤੋਂ ਬਾਅਦ। ਬਾਈ ਅੱਜ ਵੀ ਇਹ ਬੈਰੀਕੇਡ ਵੀ ਟੁੱਟਣਗੇ, ਜ਼ਖਮੀ ਹੁੰਦੇ ਆ ਕੋਈ ਗੱਲ ਨਹੀਂ, ਸੌ ਹੋ ਜਾਣਗੇ, ਪੰਜਾਹ ਹੋ ਜਾਣਗੇ, ਜਿੰਨੇ ਮਰਜ਼ੀ ਜ਼ਖ- ਜਿੰਨਾ ਖੱਚਰ ਨੇ ਜ਼ੋਰ ਲਾਣਾ ਲਾ ਲੇ, ਇਹ ਕਿਲ੍ਹਾ ਢੱਠ ਕੇ ਰਹੇਗਾ। ਜੇ ਮੁਲਤਾਨ ਦਾ ਅਸੀਂ ਫਤਿਹ ਕੀਤਾ ਤੇ ਕਿਲ੍ਹਾ ਇਹ ਵੀ ਫਤਿਹ ਹੋਏਗਾ ਜੀ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸੋ ਤੁਸੀਂ ਦੇਖ ਰਹੇ ਹੋ ਹਨਾ, ਕਿਸਾਨਾਂ 'ਚ ਵੀ ਬਹੁਤ ਜੋਸ਼ ਆ। ਜੇ ਹਰਿਆਣਾ ਦੀ ਸਰਕਾਰ ਵੀ ਪੂਰੇ ਪ੍ਰਬੰਧ ਕਰੀ ਫਿਰਦੀ ਹੈ ਤਾਂ ਕਿਸਾਨ ਵੀ ਪੂਰੇ ਪ੍ਰਬੰਧ ਕਰਕੇ ਆਏ ਨੇ। ਸੋ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।